ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਅੱਜ ਦੀ ਸੂਟਾਂ ਦੀ ਕਲੈਕਸ਼ਨ ਬਹੁਤ ਹੀ ਪਿਆਰੀ ਲੈ ਕੇ ਆਂਦੀ ਹੈ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਇਹ ਜਿਹੜਾ ਫੈਬਰਿਕ ਹੋਏਗਾ, ਗਲਾਸ ਔਰਗੈਂਜ਼ਾ ਦਾ ਸ਼ਰਟ ਦਾ ਫੈਬਰਿਕ ਹੋਏਗਾ। ਫੁੱਲ ਇਸ ਦੇ ਉੱਪਰ ਹੈਵੀ ਐਮਬ੍ਰੋਇਡਰੀ ਕੀਤੀ ਗਈ। ਬਹੁਤ ਹੀ ਪਿਆਰੇ ਸੂਟ ਰੈਡੀ ਕੀਤੇ ਗਏ ਨੇ। ਇਹ ਤੁਸੀਂ 2.5 ਮੀਟਰ ਦੀ ਸ਼ਰਟ ਲੈ ਕੇ ਬਾਟਮ ਇਹਨਾਂ ਸੂਟਾਂ ਦੇ ਨਾਲ ਪਲੇਨ ਵੀ ਲਗਵਾ ਸਕਦੇ ਹੋ। ਕਲਰ ਆਪਸ਼ਨ ਤੁਹਾਨੂੰ ਸਾਰੇ ਸੂਟਾਂ ਵਿੱਚ ਡਾਰਕ ਮਿਲਣਗੇ। ਬਹੁਤ ਹੀ ਪਿਆਰੇ ਸੂਟ ਰੈਡੀ ਕੀਤੇ ਗਏ ਵਿਆਹਾਂ ਸ਼ਾਦੀਆਂ ਪਾਰਟੀਆਂ ਲਈ। ਅਗਲਾ ਜਿਹੜਾ ਸ਼ਰਟ ਦਾ ਫੈਬਰਿਕ ਹੋਏਗਾ, ਪਿਓਰ ਕਰੇਪ ਵਿੱਚ ਹੋਏਗਾ। ਫੁੱਲ ਇਸ ਦੇ ਉੱਪਰ ਐਮਬ੍ਰੋਇਡਰੀ ਵਰਕ ਕੀਤਾ ਗਿਆ। ਪਿਓਰ ਡੋਲਾ ਸਿਲਕ ਦਾ ਇਸ ਦੇ ਨਾਲ ਦੁਪੱਟਾ ਹੋਏਗਾ। 2.5 ਮੀਟਰ ਦੀ ਕੱਟ ਹੋਏਗੀ ਦੁਪੱਟੇ ਦੀ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਗਿਆ। ਕਲਰ ਆਪਸ਼ਨ ਇਹਨਾਂ ਵਿੱਚ ਬਹੁਤ ਹੀ ਪਿਆਰੇ ਆਪਾਂ ਲੈ ਕੇ ਆਂਦੇ ਨੇ। ਅਗਲਾ ਜਿਹੜਾ ਹੋਏਗਾ ਫੈਬਰਿਕ, ਉਹ ਤੁਹਾਨੂੰ ਪਿਓਰ ਨੈਚੁਰਲ ਕਰੇਪ ਦਾ ਸ਼ਰਟ ਦਾ ਫੈਬਰਿਕ ਮਿਲ ਜਾਏਗਾ। ਬਾਟਮ ਜਿਹੜੀ ਹੋਵੇਗੀ, ਉਹ ਵੀ ਨੈਚੁਰਲ ਕਰੇਪ ਦੀ ਹੋਏਗੀ, ਪਲੇਨ ਬਾਟਮ ਹੋਏਗੀ। ਸ਼ਰਟ ਦੇ ਉੱਪਰ ਬਹੁਤ ਹੀ ਪਿਆਰੀ ਐਮਬ੍ਰੋਇਡਰੀ ਕੀਤੀ ਗਈ ਹੈ। ਪ੍ਰਾਈਸ ਇਹਨਾਂ ਸੂਟਾਂ ਦਾ ਮੈਂਸ਼ਨ ਪਰ ਮੀਟਰ ਦੇ ਅਕੋਰਡਿੰਗ ਉੱਪਰ ਕੀਤਾ ਗਿਆ। ਤੁਸੀਂ ਅਗਰ ਕੋਈ ਵੀ ਸੂਟ ਬੁੱਕ ਕਰਵਾਉਣਾ ਚਾਹੁੰਦੇ ਹੋ, ਸੂਟ ਦਾ ਸਕਰੀਨਸ਼ਾਟ ਭੇਜ ਕੇ ਮੇਰੇ WhatsApp number ਤੇ ਸੂਟ ਬੁੱਕ ਕਰਵਾ ਸਕਦੇ ਹੋ। ਅਗਲਾ ਫੈਬਰਿਕ ਹੋਏਗਾ ਜਾਰਜੱਟ ਸਾਟਨ ਵਿੱਚ ਹੋਏਗਾ। ਇਸ ਦੇ ਉੱਪਰ ਬਹੁਤ ਹੀ ਪਿਆਰਾ ਮੁਕੈਸ਼ ਵਰਕ ਕੀਤਾ ਗਿਆ। ਕਲਰ ਇਹਨਾਂ ਵਿੱਚ ਬਹੁਤ ਹੀ ਪਿਆਰੇ ਮਿਲ ਜਾਣਗੇ ਤੁਹਾਨੂੰ। ਇਹ ਤੁਸੀਂ ਸੂਟ ਜਿਹੜਾ 5 ਮੀਟਰ ਦੀ ਕੱਟ ਵੀ ਬਾਈ ਕਰ ਸਕਦੇ ਹੋ। ਇਹਨਾਂ ਦੇ ਵਿੱਚ ਵੀ ਕਲਰ ਜਿਹੜੇ ਹੋਣਗੇ, ਬਹੁਤ ਹੀ ਪਿਆਰੇ ਕਲਰ ਆਪਾਂ ਲੈ ਕੇ ਆਂਦੇ ਨੇ। ਤੁਸੀਂ ਕੋਈ ਵੀ ਸੂਟ ਆਪਣੇ ਲਈ ਬੁੱਕ ਕਰਵਾ ਸਕਦੇ ਹੋ। ਪ੍ਰਾਈਸ ਉੱਪਰ ਸਾਰੇ ਸੂਟਾਂ ਦਾ ਨਾਲ ਦੀ ਨਾਲ ਮੈਂਸ਼ਨ ਕੀਤਾ ਗਿਆ। ਅਗਲਾ ਜਿਹੜਾ ਸੂਟ ਹੋਏਗਾ, ਵਿਸਕੋਸ ਵੈਲਵਟ ਦੀ ਸ਼ਰਟ ਹੋਏਗੀ। ਫੁੱਲ ਇਸ ਦੇ ਉੱਪਰ ਐਮਬ੍ਰੋਇਡਰੀ ਕੀਤੀ ਗਈ ਹੈ। ਜਿਹੜੀ ਨਾਲ ਬਾਟਮ ਹੋਏਗੀ, ਉਹ ਵੀ ਹੋਏਗੀ ਵਿਸਕੋਸ ਵੈਲਵਟ ਦੀ ਬਾਟਮ ਰਹੇਗੀ। ਬਾਟਮ ਦੇ ਉੱਪਰ ਵੀ ਬੂਟੀ ਵਰਕ ਕੀਤਾ ਗਿਆ। ਪ੍ਰਾਈਸ ਉੱਪਰ ਨਾਲ ਦੀ ਨਾਲ ਸਾਰੇ ਸੂਟਾਂ ਦਾ ਮੈਂਸ਼ਨ ਕਰ ਦਿੱਤਾ। ਅਗਲਾ ਫੈਬਰਿਕ ਹੋਏਗਾ ਵਿਸਕੋਸ ਡੋਲਾ ਜਕਵਾੜ ਵਿੱਚ ਹੋਏਗਾ। ਪ੍ਰਾਈਸ ਇਹਨਾਂ ਦਾ ਮੈਂਸ਼ਨ ਸੂਟਾਂ ਦਾ ਕੀਤਾ ਹੋਇਆ ਪਰ ਮੀਟਰ ਦੇ ਅਕੋਰਡਿੰਗ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਜਿਹੜੀ ਹੋਏਗੀ ਉਹ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਸਾਰੇ ਸੂਟ ਬਹੁਤ ਹੀ ਪਿਆਰੇ ਹਨ। ਕੋਈ ਵੀ ਸੂਟ ਤੁਸੀਂ ਪ੍ਰਾਈਸ ਚੈੱਕ ਕਰਕੇ ਬੁੱਕ ਕਰਵਾ ਸਕਦੇ ਹੋ। ਜੇਕਰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you so much video ਦੇਖਣ ਲਈ।